ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਰੱਬ ਰੂਪ ਲੋਕਾਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ। ਜੇ ਆਪਾਂ ਗੱਲ ਕਰ ਲਈਏ ਪਾਰਟੀ ਨਾਲ ਜੁੜਨ ਦੀ, 2014 ਦੇ ਵਿੱਚ ਐਜ ਏ ਵੋਟਰ ਪਾਰਟੀ ਨਾਲ ਮੈਂ ਜੁੜਿਆ ਸੀ, ਕਿਉਂਕਿ ਸੋਚ ਪਹਿਲਾਂ ਤੋਂ ਇਹ ਸੀ ਕਿ ਬਦਲਾਅ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਜਦੋਂ ਪਹਿਲਾਂ ਪੀਪੀਪੀ ਪਾਰਟੀ ਬਣੀ, ਉਹਨੂੰ ਮੈਂ ਕੋਈ ਜੁਆਇਨ ਨਹੀਂ ਸੀ ਕੀਤਾ, ਵੋਟ ਪਾਈ ਸੀ, ਕਿਉਂਕਿ ਇਹ ਸੀ ਸੋਚ ਪਹਿਲਾਂ ਤੋਂ ਇਹ ਸੀ ਕਿ ਪੰਜਾਬ ਦਾ ਕੋਈ ਚੰਗਾ ਕਰੇ, ਉਹਨਾਂ ਨਾਲ ਅਸੀਂ ਜੁੜੀਏ। 14 ਦੇ ਵਿੱਚ ਮਾਨ ਸਾਹਿਬ ਨੇ ਇਲੈਕਸ਼ਨ ਲੜੀ, ਬਸ ਉਦੋਂ ਮੈਂ ਇੰਨਾ ਕੁ ਪਾਰਟਿਸਿਪੇਟ ਕਰਿਆ ਸੀਗਾ ਕਿ ਮਾਨ ਸਾਹਿਬ ਆਏ ਸੀ ਸ਼ੇਰਪੁਰ ਤੋਂ ਬਰਨਾਲੇ ਤੱਕ, ਉਦੋਂ ਗੱਡੀ ਦੇ ਵਿੱਚ ਨਾਲ ਜਾ ਕੇ ਉੱਥੇ ਤੱਕ ਆਏ ਸੀ। ਜੇ ਮੈਂ ਕਹਾਂ ਵੀ ਪੂਰਾ ਚੰਗੀ ਤਰ੍ਹਾਂ ਐਕਟਿਵ ਹੋਇਆ ਮੈਂ 2016 ਦੇ ਵਿੱਚ। 2016 ਦੇ ਵਿੱਚ ਪਾਰਟੀ ਦੇ ਨਾਲ ਲੱਗੇ, ਵਲੰਟੀਅਰ ਤੌਰ ਤੇ ਕੰਮ ਕਰਿਆ। ਉਸ ਨੂੰ ਦੇਖਦੇ ਹੋਏ ਪਾਰਟੀ ਨੇ 2018 ਦੇ ਵਿੱਚ ਮੈਨੂੰ ਯੂਥ ਵਿੰਗ ਦੀ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਕੰਮ ਕਰਦੇ ਹੀ ਗਏ।
ਜੀ।